ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਮੈਂ ਇੱਕ ਵਾਰੀ ਫੇਰ ਤੋਂ ਜੁੜਿਆ ਜੀ ਗੁਰਿੰਦਰ। ਸੋ ਅੱਜ ਦੀ ਜਿਹੜੀ ਸੱਚੀ ਘਟਨਾ, ਸੰਦੇਸ਼ ਵੀ ਆ ਤੁਹਾਡੇ ਲਈ ਤੇ ਤੁਹਾਨੂੰ ਅਲਰਟ ਰਹਿਣਾ ਵੀ ਸਿਖਾਉਂਦੀਆਂ ਨੇ ਇਹ ਸੱਚੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਸਾਡੇ ਆਲੇ ਦੁਆਲੇ, ਸਾਡੇ ਦੇਸ਼ ਦੀਆਂ ਇਹ ਘਟਨਾਵਾਂ ਨੇ। ਤੇ ਅੱਜ ਦੀ ਜਿਹੜੀ ਇਹ ਘਟਨਾ ਵਾਪਰੀ ਯੂਪੀ ਦੇ ਅਯੋਧਿਆ ਦੇ ਵਿੱਚ ਇੱਕ ਇਲਾਕਾ ਪੈਂਦਾ ਜੀ ਸਹਾਬਤਗੰਜ। ਨੌ ਮਾਰਚ ਦੋ ਹਜ਼ਾਰ ਪੱਚੀ ਦੀ ਗੱਲ ਹੈ ਜੀ। ਦੀਪਕ ਕੁਮਾਰ ਸਵੇਰੇ ਛੇ ਵਜੇ ਉੱਠਦਾ ਹੈ। ਛੇ ਵਜੇ ਉੱਠ ਕੇ ਉਹਨੇ ਮੰਡੀ ਜਾਣਾ ਸੀ, ਕਿਉਂਕਿ ਕੱਲ੍ਹ, ਅੱਜ ਨੌ ਮਾਰਚ ਦੀ ਇਹ ਗੱਲ ਆ, ਅੱਠ ਮਾਰਚ ਨੂੰ ਉਹਦੇ ਭਰਾ ਦਾ, ਛੋਟੇ ਭਰਾ ਦਾ ਵਿਆਹ ਹੋਇਆ ਸੀ। ਤੇ ਜਦੋਂ ਨੌ ਮਾਰਚ ਨੂੰ ਉਹ ਉੱਠਦਾ ਵਾ ਤੇ ਉਸ ਦਿਨ ਉਹਦੇ ਭਰਾ ਦੀ ਰਿਸੈਪਸ਼ਨ ਪਾਰਟੀ ਸੀ ਤੇ ਉਹਨਾਂ ਨੇ ਉਸ ਦੀਆਂ ਤਿਆਰੀਆਂ ਕਰਨੀਆਂ ਸੀਗੀਆਂ। ਸਵੇਰੇ ਛੇ ਵਜੇ ਉੱਠ ਕੇ ਆਪਣੇ ਭਰਾ ਦਾ ਕੁੰਡਾ ਖੜਕਾ ਕੇ ਉਹ ਕਹਿੰਦਾ ਵਾ ਕਿ ਮੈਂ ਮੰਡੀ ਚੱਲਿਆ ਵਾਂ, ਤੂੰ ਵੀ ਟਾਈਮ ਦੇ ਨਾਲ ਉੱਠ ਜੀਂ। ਉਹਨਾਂ ਦੀ ਸੁਹਾਗਰਾਤ ਸੀ ਤੇ ਉਹਨਾਂ ਨੂੰ ਤਰੀਕੇ ਦੇ ਨਾਲ ਕਹਿ ਜਾਂਦਾ ਵੀ ਟਾਈਮ ਨਾਲ ਉੱਠ ਜਿਓ ਤੇ ਆਪਣੀ ਜਿਹੜੀ ਤਿਆਰੀ ਆ ਉਹ ਕਰ ਲਿਓ। ਇਹ ਕਹਿ ਕੇ ਉਹ ਚਲਿਆ ਜਾਂਦਾ ਵਾ। ਹੁਣ ਛੇ ਦੇ ਸਾਢੇ ਛੇ ਹੋ ਗਏ, ਪਰ ਜਿਹੜਾ ਵਿਆਹਿਆ ਹੋਇਆ ਜੋੜਾ ਸੀਗਾ ਉਹ ਨਹੀਂ ਉੱਠ ਰਿਹਾ, ਉਹਨੇ ਹਾਲੇ ਤੱਕ ਕੁੰਡਾ ਨਹੀਂ ਖੋਲ੍ਹਿਆ। ਘਰ ਦੇ ਵਿੱਚ ਕਾਫੀ ਜਿਹੜੇ ਰਿਸ਼ਤੇਦਾਰ ਇਕੱਠੇ ਹੋਏ ਹੋਏ ਆ, ਵਿਆਹ ਵਾਲਾ ਮਾਹੌਲ ਆ ਘਰ ਦੇ ਵਿੱਚ, ਵਿਆਹ ਹੋ ਚੁੱਕਿਆ ਤੇ ਅੱਜ ਪਾਰਟੀ ਆ, ਸਾਰੇ ਜਣੇ ਉਹਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ ਤੇ ਸਾਰੇ ਮਜ਼ਾਕ ਕਰ ਰਹੇ ਨੇ ਕਿ ਇਹ ਇੰਨੀ ਲੇਟ ਕਿਉਂ ਉੱਠ ਰਹੇ ਨੇ, ਲੱਗਦਾ ਇਹਨਾਂ ਦੀ ਨੀਂਦ ਨਹੀਂ ਪੂਰੀ ਹੋਈ ਵਗੈਰਾ ਵਗੈਰਾ, ਜਿੱਦਾਂ ਵੀ ਜਿਹੜੀਆਂ ਲੇਡੀਜ਼ ਨੇ ਕਈ ਵਾਰੀ ਨਵੇਂ ਵਿਆਹੇ ਜੋੜੇ ਨੂੰ ਮਜ਼ਾਕ ਕਰਦੀਆਂ ਨੇ। ਸਾਢੇ ਛੇ ਦੇ ਸੱਤ ਵੱਜ ਜਾਂਦੇ ਨੇ, ਸਾਢੇ ਸੱਤ ਵੱਜ ਜਾਂਦੇ ਨੇ, ਅੱਠ ਵੱਜ ਜਾਂਦੇ ਨੇ, ਪਰ ਉਹਨਾਂ ਦੇ ਕਮਰੇ ਦੇ ਵਿੱਚੋਂ ਕੋਈ ਵੀ ਹਲਚਲ ਨਹੀਂ ਸੁਣਾਈ ਦਿੰਦੀ। ਤਾਂ ਇੱਕ ਜਿਹੜੀ ਕੋਈ ਲੜਕੀ ਸੀਗੀ ਉਹ ਕਹਿੰਦੀ ਆ ਵੀ ਮੈਂ ਦੇਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਆਖਿਰ ਇਹ ਦੋਨੋਂ ਜਣੇ ਅੰਦਰ ਕਰ ਕੀ ਰਹੇ ਨੇ। ਖਿੜਕੀ ਦੇ ਵਿੱਚੋਂ ਝਾਕਣ ਦੀ ਉਹ ਕੋਸ਼ਿਸ਼ ਕਰਦੀ ਆ ਤੇ ਜਦੋਂ ਉਹ ਲੜਕੀ ਥੋੜ੍ਹੀ ਜਿਹੀ ਖਿੜਕੀ ਖੋਲ੍ਹਦੀ ਆ, ਖੁੱਲ੍ਹੀ ਹੋਈ ਸੀ ਅੰਦਰੋਂ, ਖਿੜਕੀ ਖੁੱਲ੍ਹ ਜਾਂਦੀ ਆ ਤੇ ਜਦੋਂ ਅੰਦਰ ਦਾ ਉਹ ਨਜ਼ਾਰਾ ਦੇਖਦੀ ਆ, ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਉੱਚੀ ਉੱਚੀ ਰੋਣ ਰੋਣ ਲੱਗ ਜਾਂਦੀ ਆ ਤੇ ਬਹੁਤ ਜ਼ਿਆਦਾ ਉੱਚੀ ਉੱਚੀ ਚੀਕ ਚਿਹਾੜਾ ਪਾ ਦਿੰਦੀ ਆ। ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ ਉਹ ਮਾਤਮ ਦੇ ਵਿੱਚ ਬਦਲ ਜਾਂਦਾ। ਕਿਉਂ? ਕਿਉਂਕਿ ਜਿਹੜੀ ਦੁਲਹਨ ਸੀਗੀ ਉਹ ਬਿਲਕੁਲ ਬੇਸੁੱਧ ਬੈੱਡ ਦੇ ਉੱਤੇ ਪਈ ਸੀ ਤੇ ਜਿਹੜਾ ਦੂਲ੍ਹਾ ਸੀਗਾ ਉਹ ਪੱਖੇ ਦੇ ਨਾਲ ਲਟਕਿਆ ਹੋਇਆ ਸੀ। ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਨੇ, ਦੂਲ੍ਹੇ ਦੀ ਮਾਂ ਆਉਂਦੀ ਆ, ਬਹੁਤ ਜ਼ਿਆਦਾ ਰੋਂਦੀ ਆ, ਉਹਦੀਆਂ ਭੈਣਾਂ ਆਉਂਦੀਆਂ ਨੇ, ਉਹ ਬਹੁਤ ਜ਼ਿਆਦਾ ਰੋਂਦੀਆਂ ਨੇ। ਉਹਨਾਂ ਨੂੰ ਜਿਹੜਾ ਕੁੰਡਾ ਤੋੜਿਆ ਜਾਂਦਾ ਲੋਕਾਂ ਦੇ ਵੱਲੋਂ, ਰਿਸ਼ਤੇਦਾਰਾਂ ਦੇ ਵੱਲੋਂ ਰਲ ਕੇ, ਤੇ ਉਹਨਾਂ ਨੂੰ ਜਿਹੜਾ ਫਟਾਫਟ ਹੌਸਪੀਟਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹੌਸਪੀਟਲ ਲੈ ਕੇ ਵੀ ਜਾਂਦੇ ਆ ਜਿਹੜੇ ਰਿਸ਼ਤੇਦਾਰ ਇਕੱਠੇ ਹੋਏ ਸੀਗੇ, ਪਰ ਜਦੋਂ ਹੌਸਪੀਟਲ ਲਿਜਾਇਆ ਜਾਂਦਾ ਵਾ ਉਹ ਕਹਿ ਦਿੰਦੇ ਨੇ ਡਾਕਟਰ ਕਿ ਇਹ ਹੁਣ ਇਸ ਦੁਨੀਆ 'ਤੇ ਨਹੀਂ ਰਹੇ, ਦੋਨਾਂ ਦੀ ਮੌਤ ਹੋ ਚੁੱਕੀ ਆ।
ਹੁਣ ਇਹ ਮਾਮਲਾ ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਹੋਇਆ ਕੀ ਆ। ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਵਾ ਤੇ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚਦੀ ਆ, ਹਸਪੀਟਲ ਦੇ ਵਿੱਚ ਡੈੱਡ ਬਾਡੀਜ਼ ਦਾ ਜਾਇਜ਼ਾ ਲੈਂਦੀ ਆ ਤੇ ਜਿੱਥੇ ਇਹ ਘਟਨਾ ਵਾਪਰੀ ਘਰ ਦੇ ਵਿੱਚ, ਉੱਥੇ ਵੀ ਪੁਲਿਸ ਪੂਰੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਸੀ ਤੇ ਬਾਡੀਜ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਵਾ। ਹੁਣ ਗੱਲ ਕਰਦੇ ਹਾਂ ਜੀ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਆ, ਵਿਆਹ ਇਹਨਾਂ ਦਾ ਕਿਵੇਂ ਹੋਇਆ ਸੀਗਾ। ਸ਼ਿਵਾਨੀ ਲੜਕੀ ਦਾ ਨਾਮ ਸੀ, ਜਿਹਦੀ ਉਮਰ ਬਾਈ ਸਾਲ ਹੈ ਤੇ ਦਿੱਲੀ ਤੋਂ ਸੰਬੰਧ ਰੱਖਦੀ ਸੀ। ਇਹਦੇ ਜਿਹੜੇ ਫਾਦਰ ਨੇ ਉਹਨਾਂ ਨੇ ਬਹੁਤ ਚਾਵਾਂ ਦੇ ਨਾਲ ਇਹਨੂੰ ਪਾਲਿਆ ਸੀ। ਘਰ ਦੇ ਵਿੱਚ ਸਭ ਤੋਂ ਵੱਡੀ ਸੀ, ਇਹ ਤੋਂ ਛੋਟੀ ਇੱਕ ਭੈਣ ਸੀ ਤੇ ਇੱਕ ਭਰਾ ਸੀ, ਮਤਲਬ ਇਹ ਸਭ ਤੋਂ ਵੱਡੀ ਸੀ ਭੈਣ ਭਰਾਵਾਂ ਦੇ ਵਿੱਚੋਂ। ਤੇ ਜਿਹੜਾ ਦੂਲ੍ਹਾ ਸੀਗਾ ਉਹਦਾ ਨਾਮ ਹੈ ਜੀ ਪ੍ਰਦੀਪ ਕੁਮਾਰ। ਇਹ ਦੋ ਭਰਾ ਸੀ ਤੇ ਤਿੰਨ ਭੈਣਾਂ। ਇਹਦੇ ਪਿਓ ਦੀ ਡੈਥ ਹੋ ਚੁੱਕੀ ਸੀ ਤੇ ਜਿਹੜਾ ਦੀਪਕ ਕੁਮਾਰ ਵੱਡਾ ਭਰਾ ਵਾ, ਉਹੀ ਸਾਰੀ ਜ਼ਿੰਮੇਵਾਰੀ ਜਿਹੜੀ ਨਿਭਾ ਰਿਹਾ ਸੀ। ਵਿਆਹ ਵੀ ਇਹਦਾ ਉਹਨੇ ਹੀ ਕਰਵਾਇਆ ਸੀ। ਹੁਣ ਇਹ ਦੋਨਾਂ ਦਾ ਮੇਲ ਕਿਵੇਂ ਹੋਇਆ? ਇੱਕ ਸਾਂਝੀ ਰਿਸ਼ਤੇਦਾਰੀ ਦੇ ਵਿੱਚ ਕੋਈ ਪ੍ਰੋਗਰਾਮ ਸੀ, ਕੋਈ ਫੰਕਸ਼ਨ ਸੀਗਾ, ਉੱਥੇ ਇਹ ਵੀ ਗਏ ਹੋਏ ਸੀਗੇ, ਪ੍ਰਦੀਪ ਕੁਮਾਰ, ਦੀਪਕ ਕੁਮਾਰ, ਸਾਰਾ ਪਰਿਵਾਰ, ਤੇ ਉੱਧਰੋਂ ਜਿਹੜੀ ਮਨੀਸ਼ਾ ਤੇ ਉਹਦੇ ਫਾਦਰ ਤੇ ਸਾਰਾ ਪਰਿਵਾਰ, ਉਹਦੀ ਮਾਂ, ਸਾਰੇ ਆਏ ਹੋਏ ਸੀ। ਉੱਥੇ ਇਹਨਾਂ ਦੇ ਜਿਹੜੇ ਇਹਨਾਂ ਦੀ ਮੁਲਾਕਾਤ ਹੁੰਦੀ ਆ ਪ੍ਰਦੀਪ ਕੁਮਾਰ ਤੇ ਮਨੀਸ਼ਾ ਦੀ। ਦੋਨੋਂ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ, ਇੱਕ ਦੂਜੇ ਦੇ ਨਾਲ ਨੈਣ ਮਟੱਕਾ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਉਹ ਕਰਦੇ ਨੇ, ਇੱਕ ਦੂਜੇ ਨੂੰ ਪਸੰਦ ਕਰਦੇ ਨੇ ਤੇ ਇੱਕ ਦੂਜੇ ਦੇ ਨਾਲ ਗੱਲਬਾਤ ਇਹਨਾਂ ਦੀ ਫੰਕਸ਼ਨ ਦੇ ਉੱਤੇ ਹੀ ਹੋਈ ਸੀ। ਫੰਕਸ਼ਨ ਦੇ ਉੱਤੇ ਹੀ ਇਹਨਾਂ ਨੇ ਜਿਹੜੇ ਆਪਣੇ ਫੋਨ ਨੰਬਰ ਐਕਸਚੇਂਜ ਕਰ ਲਏ ਸੀ। ਉਸ ਤੋਂ ਬਾਅਦ ਦੋਸਤੀ ਦਾ ਸਿਲਸਿਲਾ ਇਹਨਾਂ ਦਾ ਅੱਗੇ ਵਧਿਆ ਸੀ ਤੇ ਇਹਨਾਂ ਨੂੰ ਇਹ ਲੱਗਿਆ ਕਿ ਇਹ ਇੱਕ ਦੂਜੇ ਲਈ ਬਿਲਕੁਲ ਚੰਗਾ ਸੰਜੋਗ ਆ, ਦਿਲ ਮਿਲਦੇ ਆ, ਸਾਰੀ ਸੋਚ ਮਿਲਦੀ ਆ ਤੇ ਇੱਕ ਦੂਜੇ ਦੇ ਹਮਸਫਰ ਇਹ ਬਣ ਸਕਦੇ ਆ। ਹੁਣ ਜਿਹੜਾ ਪ੍ਰਦੀਪ ਕੁਮਾਰ ਸੀ ਉਹਨੇ ਆਪਣੇ ਵੱਡੇ ਭਰਾ ਦੀਪਕ ਕੁਮਾਰ ਦੇ ਨਾਲ ਗੱਲ ਕੀਤੀ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਉਹ ਮਨੀਸ਼ਾ ਨਾਮ ਦੀ ਲੜਕੀ ਜਿਹੜੀ ਫੰਕਸ਼ਨ ਤੇ ਮਿਲੀ ਸੀ ਉਹ ਪਸੰਦ ਹੈ, ਤੇ ਉੱਧਰੋਂ ਜਿਹੜੀ ਮਨੀਸ਼ਾ ਵਾ ਉਹ ਵੀ ਆਪਣੇ ਫਾਦਰ ਦੇ ਨਾਲ ਗੱਲ ਕਰਦੀ ਆ। ਦੋਨੋਂ ਪਰਿਵਾਰ ਮਿਲਦੇ ਨੇ, ਦੋਨਾਂ ਨੂੰ ਕੋਈ ਵੀ ਇਤਰਾਜ਼ ਨਹੀਂ ਸੀ, ਸੇਮ ਕਾਸਟ ਸੀ ਤੇ ਪ੍ਰਦੀਪ ਕੁਮਾਰ ਵਧੀਆ ਨੌਕਰੀ ਵੀ ਕਰਦਾ ਸੀ ਤੇ ਜਿਹੜਾ ਵਿਆਹ ਦੇ ਲਈ ਹਾਮੀ ਭਰ ਦਿੱਤੀ ਜਾਂਦੀ ਆ। ਪਹਿਲਾਂ ਵਿਆਹ ਦਾ ਜਿਹੜਾ ਫੈਸਲਾ ਕੀਤਾ ਜਾਂਦਾ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਵਿਆਹ ਕਰਾਂਗੇ। ਫਿਰ ਜਿਹੜੇ ਪਰਿਵਾਰਕ ਜਿਹੜੀ ਇੱਕ ਪਰਿਵਾਰਕ ਡਿਸਕਸ਼ਨ ਹੁੰਦੀ ਆ ਉਹਦੇ ਵਿੱਚ ਇਹ ਫੈਸਲਾ ਕੀਤਾ ਜਾਂਦਾ ਵਾ ਕਿ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਵਿਆਹ ਰੱਖਿਆ ਜਾਵੇ ਤੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਵਿਆਹ ਵਾ ਜਿਹੜਾ ਰੱਖਿਆ ਜਾਂਦਾ। ਬਹੁਤ ਧੂਮ-ਧਾਮ ਦੇ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਬਹੁਤ ਚਾਅ ਸੀਗਾ ਦੋਨੋਂ ਪਰਿਵਾਰਾਂ ਦੇ ਵਿੱਚ, ਪ੍ਰਦੀਪ ਕੁਮਾਰ ਨੂੰ ਬੜਾ ਚਾਅ ਸੀ, ਮਨੀਸ਼ਾ ਨੂੰ ਬੜਾ ਚਾਅ ਸੀਗਾ ਕਿ ਉਹ ਇਹ ਵਿਆਹ ਹੋਣ ਜਾ ਰਿਹਾ ਵਾ। ਛੇ ਮਹੀਨੇ ਇਹਨਾਂ ਦੇ ਵਿਆਹ ਦੇ ਵਿੱਚ ਸੀ ਤੇ ਉਹ ਛੇ ਮਹੀਨੇ ਇਹ ਆਪਸ ਦੇ ਵਿੱਚ ਫੋਨ ਦੇ ਉੱਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ।
ਆਖਰ ਜੀ ਆ ਜਾਂਦਾ ਸੱਤ ਮਾਰਚ ਦੋ ਹਜ਼ਾਰ ਪੱਚੀ, ਵਿਆਹ ਵਾਲਾ ਦਿਨ ਆ ਜਾਂਦਾ ਵਾ। ਬਹੁਤ ਖੁਸ਼ੀ-ਖੁਸ਼ੀ ਬਰਾਤ ਚੜ੍ਹਦੀ ਆ ਤੇ ਸਾਰਾ ਜਿਹੜਾ ਵਿਆਹ ਵਾ ਉਹ ਧੂਮ-ਧਾਮ ਦੇ ਨਾਲ ਨਿਬੜਦਾ ਵਾ। ਤੇ ਅੱਠ ਮਾਰਚ ਦੋ ਹਜ਼ਾਰ ਪੱਚੀ ਨੂੰ ਡੋਲੀ ਆ ਜਿਹੜੀ ਉਹ ਇਹਨਾਂ ਦੇ ਪਿੰਡ ਦਾ ਜਿਹੜਾ ਦੀਪਕ ਕੁਮਾਰ ਤੇ ਪ੍ਰਦੀਪ ਕੁਮਾਰ ਹੋਰਾਂ ਦੇ ਘਰ ਸਹਾਬਤਗੰਜ ਉੱਥੇ ਪਹੁੰਚਦੀ ਆ ਜੀ ਡੋਲੀ। ਮਨੀਸ਼ਾ ਵਿਆਹ ਕੇ ਇਹਨਾਂ ਦੇ ਘਰ ਆ ਜਾਂਦੀ ਆ ਤੇ ਸਾਰੇ ਜਿਹੜੇ ਰੀਤੀ ਰਿਵਾਜ ਕੀਤੇ ਜਾਂਦੇ ਨੇ ਅੱਠ ਮਾਰਚ ਦੋ ਹਜ਼ਾਰ ਪੱਚੀ ਨੂੰ, ਤੇ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਨੇ ਇਹ ਆਪਣੇ ਕਮਰੇ ਦੇ ਵਿੱਚ ਜਦੋਂ ਇਹਨਾਂ ਨੇ ਜਾਣਾ ਸੀ, ਆਪਣੇ ਉਹ ਕੀਮਤੀ ਪਲ ਜਦੋਂ ਇਹਨਾਂ ਨੇ ਬਿਤਾਉਣੇ ਸੀ, ਸੁਹਾਗ ਰਾਤ ਦਾ ਜਿਹੜਾ ਸਮਾਂ ਇਹਨਾਂ ਨੇ ਬਤੀਤ ਕਰਨਾ ਸੀ ਮਨੀਸ਼ਾ ਤੇ ਪ੍ਰਦੀਪ ਕੁਮਾਰ ਨੇ। ਹੁਣ ਜਦੋਂ ਗਿਆਰਾਂ ਬਾਰਾਂ ਵਜੇ ਇਹ ਅੰਦਰ ਕਮਰੇ ਦੇ ਵਿੱਚ ਜਾਂਦੇ ਨੇ, ਪਹਿਲਾਂ ਗੱਲਾਂ ਬਾਤਾਂ ਕਰਦੇ ਨੇ, ਤਾਂ ਜਿਹੜਾ ਪ੍ਰਦੀਪ ਕੁਮਾਰ ਹੈ ਉਹਦੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਵਾ। ਕਾਫੀ ਲੰਮਾ ਚੌੜਾ ਮੈਸੇਜ ਸੀ ਤੇ ਅਨਨੋਨ ਨੰਬਰ ਤੋਂ ਸੀ, ਤੇ ਉਹ ਮੈਸੇਜ ਦੇ ਵਿੱਚ ਕੁਝ ਹੋਰ ਨਹੀਂ, ਜਿਹੜੀ ਮਨੀਸ਼ਾ ਵਾ ਉਹਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ ਸੀ, ਤੇ ਉਹ ਮੈਸੇਜ ਕਿਸੇ ਹੋਰ ਨੇ ਨਹੀਂ ਕੀਤਾ ਸੀ, ਮਨੀਸ਼ਾ ਦਾ ਜਿਹੜਾ ਪੁਰਾਣਾ ਬੁਆਏਫਰੈਂਡ ਆ ਉਹਨੇ ਕੀਤਾ ਸੀ। ਪ੍ਰਦੀਪ ਕੁਮਾਰ ਮਨੀਸ਼ਾ ਨੂੰ ਉਹ ਮੈਸੇਜ ਦਿਖਾਉਂਦਾ ਵਾ ਕਿ ਇਹ ਸਾਰਾ ਕੁਝ ਕੀ ਆ ਵਿਆਹ ਦੀ ਪਹਿਲੀ ਰਾਤ ਨੂੰ, ਤੇ ਮਨੀਸ਼ਾ ਵਾ ਜਿਹੜੀ ਉਹ ਸਾਰੀ ਗੱਲ ਸੱਚ ਦੱਸਦੀ ਆ ਕਿ ਇੱਦਾਂ ਇੱਦਾਂ ਕਰਕੇ ਮੇਰੀ ਲਾਈਫ ਦੇ ਵਿੱਚ ਸੀ, ਪਰ ਅੱਜ ਇੱਦਾਂ ਦਾ ਕੁਝ ਵੀ ਨਹੀਂ ਆ, ਜੋ ਕੁਝ ਵੀ ਆ ਆਪਾਂ ਸਾਂਭ ਲਾਂਗੇ, ਇਹਨੂੰ ਮੈਨੇਜ ਕਰ ਲਾਂਗੇ, ਮੈਂ ਇਹਨੂੰ ਮਨਾ ਕਰ ਦੂੰਗੀ। ਪਰ ਜਿਹੜਾ ਪ੍ਰਦੀਪ ਕੁਮਾਰ ਸੀ ਉਹਨੂੰ ਇੰਨਾ ਕੁ ਜ਼ਿਆਦਾ ਗੁੱਸਾ ਆਉਂਦਾ, ਇਹਨਾਂ ਦੇ ਜਿਹੜੀ ਰਿਪੋਰਟ ਆਈ ਸੀ, ਪੋਸਟਮਾਰਟਮ ਦੀ ਰਿਪੋਰਟ ਆਈ ਸੀ ਕਿ ਰਾਤ ਦੇ ਦੋ ਤਿੰਨ ਵਜੇ ਕਰੀਬ ਇਹਨੂੰ ਗਲਾ ਘੁੱਟ ਕੇ ਮਾਰਿਆ ਗਿਆ ਮਨੀਸ਼ਾ ਨੂੰ। ਉਸ ਤੋਂ ਇੱਕ ਘੰਟੇ ਬਾਅਦ ਜਿਹੜਾ ਦੀਪਕ ਪ੍ਰਦੀਪ ਕੁਮਾਰ ਆ ਉਹਨੇ ਫਾਹਾ ਲਿਆ। ਸੋ ਇਹਦਾ ਮਤਲਬ ਇਹਨਾਂ ਦੀ ਜਿਹੜੀ ਗੱਲਬਾਤ ਰਾਤ ਨੂੰ ਦੋ ਤਿੰਨ ਵਜੇ ਤੱਕ ਚੱਲੀ, ਉਹਨੂੰ ਇੰਨਾ ਕੁ ਜ਼ਿਆਦਾ ਗੁੱਸਾ ਆਇਆ ਪ੍ਰਦੀਪ ਕੁਮਾਰ ਨੂੰ ਕਿ ਉਹਨੇ ਵਿਆਹ ਦੀ ਪਹਿਲੀ ਰਾਤ ਨੂੰ ਆਪਣੀ ਘਰਵਾਲੀ ਮਨੀਸ਼ਾ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ। ਮਾਰਨ ਤੋਂ ਬਾਅਦ ਜਦੋਂ ਇਹਨੂੰ ਕੁਝ ਨਹੀਂ ਸੁੱਝਿਆ ਤਾਂ ਇਹਨੇ ਫਿਰ ਹੋਰ ਫੈਸਲਾ ਲੈਣ ਦੀ ਬਜਾਏ ਕੁਝ ਹੋਰ ਜਦੋਂ ਇਹਦੇ ਦਿਮਾਗ ਦੇ ਵਿੱਚ ਨਹੀਂ ਆਇਆ ਤੇ ਇਹਨੇ ਵੀ ਆਪ ਆਪ ਸੁਸਾਈਡ ਕਰਨ ਦਾ ਜਿਹੜਾ ਫੈਸਲਾ ਲਿਆ ਤੇ ਆਪ ਵੀ ਫਾਹਾ ਲੈ ਕੇ ਮਰ ਗਿਆ। ਇਹ ਸੀਗੀ ਜੀ ਜਿਹੜੀ ਇਹ ਘਟਨਾ ਵੀ ਕਿੱਦਾਂ ਵਾਪਰੀ, ਕਿੱਦਾਂ ਦੋਨਾਂ ਦੀ ਮੌਤ ਹੋਈ ਸੀ। ਕੋਈ ਤੀਜਾ ਬੰਦਾ ਇਹਦੇ ਵਿੱਚ ਇਹ ਮਾਰਨ ਦੇ ਵਿੱਚ ਇਨਵੋਲਵ ਨਹੀਂ ਸੀ। ਹਾਂ, ਜ਼ਿੰਮੇਵਾਰ ਜ਼ਰੂਰ ਬਣਿਆ ਮਨੀਸ਼ਾ ਦਾ ਜਿਹੜਾ ਪੁਰਾਣਾ ਆਸ਼ਿਕ ਆ ਇਹ ਜਾਨਾਂ ਲੈਣ ਦੇ ਲਈ। ਸੋ ਇਸ ਤੋਂ ਬਾਅਦ ਜੀ ਪੁਲਿਸ ਜਿਹੜੀ ਪੋਸਟਮਾਰਟਮ ਤੋਂ ਬਾਅਦ ਜਿਹੜੀਆਂ ਲਾਸ਼ਾਂ ਨੇ ਉਹ ਪਰਿਵਾਰ ਦੇ ਹਵਾਲੇ ਕਰ ਦਿੰਦੀਆਂ ਨੇ। ਲੜਕੀ ਵਾਲੇ ਬਹੁਤ ਜ਼ਿਆਦਾ ਦੁਖੀ ਸੀ, ਲੜਕੇ ਵਾਲੇ ਆ ਜਿਹੜੇ ਪ੍ਰਦੀਪ ਦੇ ਘਰ ਵਾਲੇ ਬਹੁਤ ਜ਼ਿਆਦਾ ਦੁਖੀ ਸੀ, ਦੀਪਕ ਉਹਦਾ ਭਰਾ ਬਹੁਤ ਜ਼ਿਆਦਾ ਦੁਖੀ ਸੀ, ਤੇ ਸਾਰੇ ਜਿਹੜੇ ਉਸ ਤੋਂ ਬਾਅਦ ਦੇ ਕਾਰ ਵਿਹਾਰ ਵੀ ਦੀਪਕ ਨੇ ਨਿਭਾਏ ਤੇ ਦੋਨਾਂ ਦਾ ਅੰਤਮ ਸੰਸਕਾਰ ਕੀਤਾ।
ਸੋ ਦੋਸਤੋ, ਜਿਹੜੀ ਦੇਖ ਲਓ ਵੀ ਅੱਜ ਦੀ ਕਹਾਣੀ ਆਪਾਂ ਨੂੰ ਕੀ ਸਿਖਾਉਂਦੀ ਆ ਵੀ ਜੇ ਕੁਝ ਇਹੋ ਜਿਹਾ ਸੀ ਤਾਂ ਮਨੀਸ਼ਾ ਦੀ ਗਲਤੀ ਆ, ਉਹਨੂੰ ਪਹਿਲਾਂ ਦੱਸਣਾ ਚਾਹੀਦਾ ਸੀ। ਚਲੋ ਹਰੇਕ ਦੀ ਜ਼ਿੰਦਗੀ 'ਚ ਇਹ ਸਾਰਾ ਕੁਝ ਹੁੰਦਾ, ਅੱਜ ਕੱਲ੍ਹ ਆਮ ਗੱਲ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੋਊਗਾ ਕਿ ਵਿਆਹ ਤੋਂ ਪਹਿਲਾਂ ਉਹਦੇ ਕਿਸੇ ਨਾਲ ਸੰਬੰਧ ਨਾ ਹੋਣ, ਕਿਸੇ ਨਾਲ ਉਹਨੇ ਗੱਲ ਨਾ ਕੀਤੀ ਹੋਵੇ, ਇਹ ਸਾਰਾ ਕੁਝ ਹੁੰਦਾ ਵਾ। ਪਰ ਗਲਤੀ ਦੋਨੋਂ ਪਾਸਿਆਂ ਤੋਂ ਆ। ਮਨੀਸ਼ਾ ਨੂੰ ਵਿਆਹ ਤੋਂ ਪਹਿਲਾਂ ਗੱਲ ਕਰ ਲੈਣੀ ਚਾਹੀਦੀ ਸੀ ਅਤੇ ਜਿਹੜਾ ਹੁਣ ਪ੍ਰਦੀਪ ਕੁਮਾਰ ਨੇ ਕੀਤਾ, ਗੁੱਸੇ ਦੇ ਵਿੱਚ ਆ ਕੇ ਉਹਦੀ ਜਾਨ ਲੈ ਲਈ, ਇਹ ਬਿਲਕੁਲ ਗਲਤ ਆ। ਗੱਲ ਬਹਿ ਕੇ ਕੀਤੀ ਜਾ ਸਕਦੀ ਸੀ, ਇਹਦਾ ਹੱਲ ਕੱਢਿਆ ਜਾ ਸਕਦਾ ਸੀ। ਜੇ ਬਹੁਤ ਜ਼ਿਆਦਾ ਗੱਲ ਵਿਗੜਦੀ ਉਹ ਸੀਗੀ ਤਾਂ ਤਲਾਕ ਹੀ ਲੈ ਲੈਂਦੇ, ਇਸ ਤੋਂ ਜ਼ਿਆਦਾ ਕੀ ਹੁੰਦਾ, ਉਹਦੀ ਜਾਨ ਤਾਂ ਨਾ ਲੈਂਦਾ। ਸੋ ਪ੍ਰਦੀਪ ਕੁਮਾਰ ਨੇ ਇਹ ਗਲਤੀ ਕੀਤੀ, ਉਹਦੀ ਜਾਨ ਲੈ ਕੇ ਆਪਣੀ ਵੀ ਜਾਨ ਦੇ ਦਿੱਤੀ। ਸੋ ਨਿਕਲਿਆ ਕੀ ਵਿੱਚੋਂ? ਸਾਰੇ ਪਰਿਵਾਰ ਨੂੰ ਜਾਂਦੇ ਜਾਂਦੇ ਦੁੱਖ ਦੇ ਗਏ। ਹੁਣ ਜਾਣ ਵਾਲੇ ਤਾਂ ਚੱਲ ਜਾਂਦੇ ਆ, ਪਿੱਛੇ ਪਰਿਵਾਰ 'ਤੇ ਕੀ ਬੀਤਦੀ ਆ ਇਹ ਉਹੀ ਜਾਣਦੇ ਨੇ। ਸੋ ਜ਼ਰੂਰ ਦਿਮਾਗ ਤੋਂ ਕੰਮ ਲਿਆ ਕਰੋ, ਠਰਮੇ ਨਾਲ ਕੰਮ ਲਿਆ ਕਰੋ, ਕਾਹਲੀ ਦੇ ਵਿੱਚ ਕੋਈ ਫੈਸਲਾ ਜਿਹੜਾ ਉਹ ਨਾ ਲਿਆ ਕਰੋ। ਵਿਆਹ ਦੇ ਜਿਹੜੇ ਫੈਸਲੇ ਨੇ, ਵਿਆਹ ਜੇ ਆਪਾਂ ਕਦੇ ਵੀ ਇੱਕ ਦੂਜੇ ਦੇ ਨਾਲ ਕਰਨ ਲੱਗਦੇ ਹਾਂ, ਕੁਝ ਗੱਲਾਂ ਜਿਹੜੀਆਂ ਖੋਲ੍ਹੀਆਂ ਚੰਗੀਆਂ ਹੁੰਦੀਆਂ ਨੇ ਤਾਂ ਕਿ ਜੇ ਕਿਸੇ ਨੂੰ ਇਤਰਾਜ਼ ਹੋਵੇ ਤਾਂ ਵਿਆਹ ਤੋਂ ਪਹਿਲਾਂ ਹੀ ਅਗਲਾ ਪਿੱਛੇ ਹੋ ਜੇ, ਇਹ ਨੌਬਤ ਆਵੇ ਨਾ। ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ ਇਸ ਘਟਨਾ ਦੇ ਬਾਰੇ ਕਿ ਕੀ ਜੋ ਮੈਂ ਗੱਲਾਂ ਕਹੀਆਂ ਇਹ ਸਹੀ ਨੇ, ਤਾਂ ਮੈਂ ਇੰਤਜ਼ਾਰ ਕਰੂੰਗਾ ਤੁਹਾਡੇ ਕਮੈਂਟਾਂ ਦਾ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।